ਗੁੱਡ ਮਾਰਨਿੰਗ ਬੱਚਿਓ।
Good morning ma'am.
ਕਿਵੇਂ ਹੋ ਸਾਰੇ?
ਠੀਕ ਹੋ ਮੈਮ।
ਸਾਰੇ ਠੀਕ ਹੋ?
ਹਾਂਜੀ ਮੈਮ।
ਹਾਂਜੀ, ਅੱਜ ਮੈਂ ਇੱਕ ਤੁਹਾਨੂੰ ਨਵੀਂ ਖੇਡ ਕਰਾਉਂਗੀ, ਠੀਕ ਹੈ?
Okay ma'am.
ਆ ਮੇਰੇ ਕੋਲ ਧਾਗਾ ਗਾ, ਠੀਕ ਹੈ? ਆ ਕੀ ਆ, ਰੰਗ ਬਰੰਗੇ ਮੇਰੇ ਕੋਲ ਮੋਤੀ ਪਏ ਆ, ਠੀਕ ਹੈ? ਤੁਸੀਂ ਕੀ ਆ, ਜਿਹੜਾ ਆ ਵੱਡਾ ਧਾਗਾ ਹਨਾ, ਇਹਦੇ ਵਿੱਚ ਕੀ ਆ, ਅਲੱਗ-ਅਲੱਗ ਰੰਗ ਦੇ ਮੋਤੀ ਪਾਉਣੇ ਆ ਤੇ ਇੱਕ ਵਾਰ 'ਚ ਇੱਕ ਰੰਗ ਦਾ ਮੋਤੀ ਪਾਉਣਾ, ਦੂਜੀ ਵਾਰ ਜਦੋਂ ਪਾਉਣਾ ਉਦੋਂ ਹੋਰ ਰੰਗ ਦਾ ਮੋਤੀ ਪਾਉਣਾ, ਠੀਕ ਹੈ? ਹਾਂਜੀ, ਠੀਕ ਹੈ ਬੇਟਾ। ਹਾਂਜੀ, ਫੜੋ ਪੁੱਤ, ਪਾਓ ਸਾਰੇ ਨੇ। ਆ ਸਾਰੇ ਮੈਂ ਪਹਿਲਾਂ ਮੋਤੀ ਕੱਢ ਕੇ ਦਿੰਨੀ ਆ।
ਮੈਮ ਜੀ, ਅਸੀਂ ਛੋਟੇ ਪਾਵਾਂਗੇ।
ਜਿਹੜੇ ਮਰਜ਼ੀ ਪਾ ਲਿਓ ਪੁੱਤ ਤੁਸੀਂ, ਤੁਹਾਡੀ ਵੀ ਵਾਰੀ ਆ ਗਈ। ਪਹਿਲਾਂ ਵੱਡੇ ਪਾਓ ਪਹਿਲਾਂ ਸਾਰੇ ਜਾਣੇ। ਹਾਂਜੀ, ਪਹਿਲਾਂ ਇੱਕ ਰੰਗ ਦਾ ਮੋਤੀ ਪਾਉਣਾ, ਸਾਰਿਆਂ ਨੇ ਪਾਉਣਾ। ਹਾਂਜੀ। ਹਾਂ, ਇਹਨਾਂ ਨੂੰ ਵੀ ਪਾਉਣ ਦੇ ਪੁੱਤ, ਇਹਨਾਂ ਨੂੰ ਵੀ ਪਾ ਲੈਣ ਦੇ। ਖੜ ਕੇ ਪਾ ਲਓ, ਪਾ ਲਓ, ਪਾ ਲਓ। ਬਹੁਤ ਸੋਹਣਾ ਪਾਇਆ। ਹਾਂਜੀ, ਸ਼ਾਬਾਸ਼। ਕਲੈਪਿੰਗ ਲਾਓ ਸਾਰੇ ਜਾਣੇ, ਲਾਓ ਕਲੈਪਿੰਗ। ਪਾਓ, ਪਾਓ, ਤੁਸੀਂ ਪਾਓ, ਸੁਖਮਣੀ ਪਾਓ, ਪਾਓ, ਪਾਓ। ਇੱਕ ਰੰਗ ਦਾ ਹੀ, ਇੱਕੋ ਜਿਹੇ ਰੰਗ ਦੇ ਨਹੀਂ ਪਾਉਣੇ, ਠੀਕ ਹੈ? ਪਾਓ, ਪਾਓ, ਪਾਓ। ਲਾਓ ਕਲੈਪਿੰਗ ਸਾਰੇ ਇਹਨਾਂ ਲਈ। ਹਾਂਜੀ, ਹੁਣ ਉਹਨਾਂ ਦੀ ਵਾਰੀ ਆ ਜੂਗੀ। ਹਾਂਜੀ, ਲਾਓ, ਲਾਓ ਕਲੈਪਿੰਗ। ਬਹੁਤ ਸੋਹਣਾ ਪਾਈ ਜਾਂਦੇ ਆ। ਬਹੁਤ, ਕੋਈ ਨਾ, ਕੋਈ ਨਾ ਪੁੱਤ, ਨਿਕਲ ਗਿਆ ਤਾਂ ਕੋਈ ਨਾ, ਆਪਾਂ ਦੁਬਾਰਾ ਪਾ ਲੈਂਦੇ ਆ। ਇੱਧਰ ਹੋ ਗਿਆ, ਇੱਧਰ। ਹਾਂਜੀ, ਹਾਂ, ਪਾਓ ਪੁੱਤ, ਤੁਸੀਂ ਵੀ ਪਾਓ, ਪਾਓ, ਮੋਤੀ ਪਾਓ ਵਿੱਚ। ਹਾਂਜੀ, ਹਾਂਜੀ, ਪਾਓ, ਪਾਓ ਮਾਲਾ 'ਚ ਮੋਤੀ। ਹਾਂਜੀ, ਉਹਨੂੰ ਵੀ ਪਾ ਲੈਣੇ ਪੁੱਤ, ਪਾ ਲੈਣੇ, ਪਾ ਲਓ। ਪਾਓ, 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 ਬਹੁਤ ਸੋਹਣਾ ਪਾਈ ਜਾਂਦੇ ਆ। ਵੈਰੀ ਗੁੱਡ, ਸ਼ਾਬਾਸ਼। ਪਾ ਲਓ, ਪਾ ਲਓ, ਪਾ ਲਓ, ਪਾ ਲਓ, ਜ਼ਿਆਦਾ ਪਾਓ। ਬਹੁਤ ਸੋਹਣਾ। ਪਹਿਲਾਂ ਉਹਨਾਂ ਨੂੰ ਪਾ ਲੈਣੇ, ਇੱਕੋ ਜਿਹੇ ਰੰਗ ਦੇ ਨਹੀਂ ਪਾਉਣੇ, ਠੀਕ ਹੈ? ਅਲੱਗ-ਅਲੱਗ ਰੰਗ ਦੇ ਪਾਉਣੇ ਆ। ਪਾ ਲੈਣੇ ਪੁੱਤ, ਆਪਾਂ ਨਿੱਕੇ ਮੋਤੀ ਵੀ ਪਾਉਣੇ ਆ, ਉਹ ਤੁਹਾਡੇ ਤੋਂ ਪਵਾਵਾਂਗੇ, ਠੀਕ ਹੈ? ਹਾਂਜੀ, ਕੋਈ ਨਾ, ਸਾਰੇ ਪਾਇਓ, ਸਾਰੇ ਪਾਇਓ, ਸਾਰੇ ਪਾਇਓ। ਪਹਿਲਾਂ ਆਹ ਪਾ ਲਓ, ਠੀਕ ਹੈ? ਕੋਈ ਨਾ ਪੁੱਤ, ਸੁਖਮਣੀ, ਉਹਨਾਂ ਨੂੰ ਪਾ ਲੈਣੇ, ਠੀਕ ਹੈ? ਮੈਂ ਇੱਕ ਪਾ ਲੈਣੇ, ਪਾ ਲੈਣੇ ਪੁੱਤ, ਇਹਨੂੰ ਵੀ ਪਾ ਲੈਣੇ। ਚੱਲ ਪਾਓ, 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 ਪਾਓ। ਹਾਂਜੀ, ਆ ਵੀ ਪਾਓ ਪੁੱਤ।
ਮੈਮ ਜੀ, ਅਸੀਂ ਪਾਣੇ ਆ ਜੀ।
ਜਿਹੜੇ ਮਰਜ਼ੀ ਪਾ ਲੈ ਪਹਿਲਾਂ। ਨਹੀਂ ਪੁੱਤ, ਕੱਲੇ ਕੱਲੇ ਸਾਰੇ। ਪਹਿਲਾਂ ਇੱਥੇ ਰੱਖ ਦੋ ਮੋਤੀ, ਪਹਿਲਾਂ ਇਹਨਾਂ ਨੂੰ ਪਾ ਲੈਣੇ। ਪਾਓ, ਪਾਓ, ਪਹਿਲਾਂ ਇਹਨਾਂ ਨੂੰ ਪਾ ਲੈਣੇ। ਹਾਂ, ਇੱਕੋ ਰੰਗ ਦੇ ਨਹੀਂ ਪਾਉਣੇ ਪੁੱਤ, ਠੀਕ ਹੈ? ਅਲੱਗ-ਅਲੱਗ ਰੰਗ ਦੇ ਪਾਉਣੇ ਆ। ਹਾਂਜੀ, ਹਾਂਜੀ ਪੁੱਤ, ਤੁਸੀਂ ਵੀ ਪਾਓ, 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 ਪਾਓ। ਇੱਕ ਰੰਗ ਦੇ ਨਹੀਂ ਪਾਉਣੇ। ਆਪਣੀ ਮਾਲਾ ਤਿਆਰ ਹੋਣ ਵਾਲੀ ਆ ਬਸ ਵੱਡੇ। ਚੱਲ ਕੋਈ ਨਾ ਪੁੱਤ, ਚਲ ਹੁਣ ਤੁਸੀਂ ਪਾ ਲਓ। ਲੈ ਪਾਓ, ਪਾਓ ਸਾਰੇ। ਇੱਕ ਵਾਰੀ ਆਪਣੇ ਲਈ ਕਲੈਪਿੰਗ ਲਾਓ। ਬਹੁਤ ਸੋਹਣਾ ਪਾਈ ਜਾਂਦੇ ਆ ਜੈਸਮੀਨ ਤੇ ਗੁਰਮੀਤ, ਬਹੁਤ ਸੋਹਣਾ ਪਾਈ ਜਾਂਦੇ ਆ, ਬਹੁਤ ਸੋਹਣਾ ਪਾਈ ਜਾਂਦੇ ਆ। ਹੁਣ ਕੀ ਆਪਣੇ ਕੋਲ ਛੋਟੇ ਮੋਤੀ ਆ ਗਏ ਨਾ?
ਤੁਸੀਂ ਕਰਨੇ ਆ ਸਿਰਫ 6-6 ਮੋਤੀ ਪਾਉਣੇ ਆ, 6 6 6। ਹਾਂ, ਬਸ ਠੀਕ ਆ ਪੁੱਤ। ਆ ਲੈ, ਆ ਪਾਓ, ਤੁਸੀਂ ਪਾਓ।
ਮੈਮ ਜੀ, ਮੈਮ ਜੀ, ਮੈਮ ਜੀ, ਮੈਮ।
ਚਲ ਇਹਨਾਂ ਨੂੰ ਪਾ ਲੈਣੇ। ਹਾਂ, ਪਾਓ, 6 ਮੋਤੀ ਪਾਉਣੇ। ਵੇਖਦੇ ਪਹਿਲਾਂ ਕੌਣ ਪਾਉਂਦਾਗਾ। ਵੇਖੋ ਵੇਖੋ, ਆ ਰਹਿ ਗਿਆ ਪੁੱਤ, ਆ ਵੀ ਪਾ ਦਿਓ। 6 ਮੋਤੀ ਪਾਉਣੇ ਆ। ਹਾਂਜੀ, 6। ਵੇਖਦੇ ਕਿਹੜਾ ਪਹਿਲਾਂ ਪਾਉਂਦਾ। ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਸੋਹਣੇ ਪਾਈ ਜਾਂਦੇ ਮੋਤੀ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। 6 ਹੀ ਪਾਉਣੇ ਪੁੱਤ, 6 ਹੀ ਪਾਉਣੇ ਆ। ਕੋਈ ਨਾ ਕੋਈ ਨਾ, ਪਾ ਦੇ, ਪਾ ਦੇ ਪੁੱਤ। ਬਹੁਤ ਸੋਹਣਾ ਪਾਈ। ਸਾਰੇ ਕਲੈਪਿੰਗ ਲਾਓ ਇਹਨਾਂ ਲਈ, ਲਾਓ ਕਲੈਪਿੰਗ। ਬਹੁਤ ਸੋਹਣਾ ਪਾਈ ਜਾਂਦੇ ਆ। ਵੈਰੀ ਗੁੱਡ, ਸ਼ਾਬਾਸ਼। ਕਿੰਨੇ ਪੈ ਗਏ? ਗਿਣੋ ਗਿਣੋ ਗਿਣੋ, ਕਿੰਨੇ ਮੋਤੀ ਹੋ ਗਏ?
1, 6, 7।
ਕਿੰਨੇ ਹੋ ਗਏ? ਹਾਂਜੀ, ਗੁਰਨੀਤ ਨੇ ਤਾਂ ਵੱਧ ਪਾਤੇ। ਚਲ ਕੋਈ ਨਾ ਕੋਈ ਨਾ, ਪਾ ਦੋ, ਪਾ ਦੋ ਪੁੱਤ। ਹਾਂਜੀ, ਚਲ 10 ਹੀ ਪਾ ਦੋ, ਚਲ 10 ਹੀ ਪਾ ਦੋ, ਵੱਧ ਨਾ ਪਾਇਓ ਪੁੱਤ, 10 ਹੀ ਪਾ ਦੋ, 10 ਹੀ ਪਾ ਦੋ। ਹਾਂਜੀ, 10 ਪੈ ਗਏ, ਉਦੋਂ ਮੈਨੂੰ ਦੇ ਦਿਓ, ਚੰਗਾ। ਕਲੈਪਿੰਗ ਲਾਓ ਸਾਰੇ ਜਾਣੇ ਇਹਨਾਂ ਲਈ। ਹਾਂਜੀ, ਕਿੰਨੇ ਹੋ ਗਏ? 3, 6, 9, 10 ਹੋ ਗਏ। ਗੁਰਨੀਤ ਲਈ ਕਲੈਪਿੰਗ ਲਾਓ, ਸਾਰੇ ਜਣੇ ਕਲੈਪਿੰਗ ਲਾਓ। ਕਿੰਨੇ ਹੋ ਗਏ? 3, 6, 9, 10। ਦੋਵਾਂ ਨੇ 10 10 ਪਾਤੇ। ਵੈਰੀ ਗੁੱਡ, ਸ਼ਾਬਾਸ਼। ਹੁਣ ਆਪਣੇ ਕੋਲ ਕੀ ਆ? ਤਿੰਨ ਮਾਲਾ ਬਣ ਗਈਆਂ ਨਾ। ਧਾਗੇ ਨਾਲ ਆਪਾਂ ਮਾਲਾ ਬਣਾਈ ਆ। ਵੇਖੋ ਕਿੰਨੀ ਸੋਹਣੀ ਬਣ ਗਈ, ਵੇਖੋ ਕਿੰਨੀ ਸੋਹਣੀ ਲੱਗਦੀ ਪਈ ਆ ਨਾ। ਵੇਖੋ ਸਾਰੇ ਜਣੇ। ਹਾਂਜੀ, ਕਿੰਨੀ ਸੋਹਣੀ ਬਣ ਗਈ। ਹੁਣ ਆਪਣੇ ਲਈ ਸਾਰੇ ਜਣੇ ਕਲੈਪਿੰਗ ਲਾਓ। ਹੁਣ ਤੁਸੀਂ ਮੈਨੂੰ ਦੱਸੋ, ਧਾਗੇ ਵਿੱਚ ਮੋਤੀ ਪਾ ਕੇ ਤੁਹਾਨੂੰ ਕਿਵੇਂ ਲੱਗਿਆ? ਬਹੁਤ ਸੋਹਣਾ ਲੱਗਿਆ ਨਾ? ਨਾਲੇ ਤੁਸੀਂ ਅਲੱਗ-ਅਲੱਗ ਰੰਗ ਦੇ ਮੋਤੀ ਪਾਏ ਆ, ਹਨਾ? ਸੋਹਣਾ ਲੱਗਿਆ ਨਾ ਸਾਰਿਆਂ ਨੂੰ?
ਹਾਂਜੀ।
ਕਿਵੇਂ ਲੱਗੀ ਅੱਜ ਦੀ ਖੇਡ ਤੁਹਾਨੂੰ?
ਬਹੁਤ ਵਧੀਆ।
ਕਿੰਨਾ ਮਜ਼ਾ ਆਇਆ ਤੁਹਾਨੂੰ?
ਬਹੁਤ।
ਬਹੁਤ ਆਇਆ।
ਹਾਂਜੀ ਮੈਮ।
ਠੀਕ ਹੈ, ਕੱਲ ਆਪਾਂ ਹੋਰ ਖੇਡ ਕਰਾਂਗੇ। ਠੀਕ ਹੈ ਬੇਟਾ।